ਆਲ ਇੰਡੀਆ ਸਿੱਖ ਰਾਜਪੂਤ ਮਹਾਸਭਾ ਵੱਲੋਂ ਪਹਿਲਾ ਵਾਲੀਬਾਲ ਟੂਰਨਾਮੈਂਟ ਪਿੰਡ ਬਪਰੌਰ ਵਿਖੇ 21 ਮਈ ਨੂੰ ਕਰਵਾਇਆ ਜਾ ਰਿਹਾ ਹੈ। ਇਸ ਟੂਰਨਾਮੈਂਟ ਬਾਰੇ ਕੀ ਕਿਹਾ ਸਭਾ ਦੇ ਸਰਪ੍ਰਸਤ ਭਾਈ ਬਰਜਿੰਦਰ ਸਿੰਘ ਪਰਵਾਨਾ ਨੇ, ਆਓ ਸੁਣਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਆਲ ਇੰਡੀਆ ਸਿੱਖ ਰਾਜਪੂਤ ਮਹਾਸਭਾ ਰਾਜਪੁਰਾ ਦੇ ਜਿਹੜੇ ਸਾਰੇ ਸਾਡੇ ਵੀਰ ਭਰਾ ਨੇ, ਤੇ ਉਹਨਾਂ ਵੱਲੋਂ ਇੱਕ ਵਾਲੀਬਾਲ ਟੂਰਨਾਮੈਂਟ ਜਿਹੜਾ ਹੈ ਉਹ ਉਲੀਕਿਆ ਗਿਆ, ਕਿਉਂਕਿ ਪਹਿਲਾਂ ਸਾਡੇ ਇਸ ਇਲਾਕੇ ਵਿੱਚ ਬਹੁਤ ਵੱਡਾ ਨਾਮ ਸੀ ਵਾਲੀਬਾਲ ਦਾ, ਬੜੇ ਚੰਗੇ ਚੰਗੇ ਪਲੇਅਰ ਮੁੰਡੇ ਜਿਹੜੇ ਸੀ ਖੇਡਦੇ ਸੀ। ਸੋ ਇਹ ਗੇਮ ਜਿਹੜੀ ਉਹਨੂੰ ਘਟਦੀ ਜਾ ਰਹੀ ਹੈ। ਸੋ ਇਸ ਗੇਮ ਨੂੰ ਉਤਸ਼ਾਹਤ ਕਰਨ ਵਾਸਤੇ ਸਾਡੇ ਭਰਾ ਨੇ ਅਮਰਿੰਦਰ ਸਿੰਘ ਕੰਗ, ਜੋ ਸਾਬਕਾ ਐਮਸੀ ਨੇ, ਉਹਨਾਂ ਦੇ ਸਹਿਯੋਗ ਨਾਲ, ਉਹ ਵਾਲੀਬਾਲ ਦੇ ਖਿਡਾਰੀ ਨੇ, ਸੋ ਹੋਰ ਇਲਾਕੇ ਦੇ ਪਤਵੰਤੇ ਸੱਜਣਾਂ ਦੇ ਸਹਿਯੋਗ ਨਾਲ ਇਹ ਜਿਹੜਾ ਵਾਲੀਬਾਲ ਦਾ ਸਮੈਸ਼ਿੰਗ ਟੂਰਨਾਮੈਂਟ ਹੈ, ਇਹ ਪਿੰਡ ਬਪਰੌਰ ਦੇ ਵਿੱਚ 21 ਮਈ ਨੂੰ ਕਰਵਾਇਆ ਜਾ ਰਿਹਾ ਹੈ। ਸੋ ਜਿਹਦੇ ਵਿੱਚ ਬਹੁਤ ਵੱਡੇ ਪੱਧਰ ਦੀਆਂ ਟੀਮਾਂ ਜਿਹੜੀਆਂ ਨੇ ਆ ਰਹੀਆਂ ਨੇ। ਇਨਾਮ ਵੀ ਅਸੀਂ ਕੋਸ਼ਿਸ਼ ਕੀਤੀ ਹੈ ਚੰਗੇ ਰੱਖੇ ਨੇ, 51,000, 31,000, 21,000, ਇਸ ਤੋਂ ਇਲਾਵਾ ਹੋਰ ਵੀ ਕਾਫੀ ਖਰਚੇ ਨੇ। ਤੇ ਇਹਦੇ ਵਿੱਚ ਪੰਜਾਬ ਦੇ ਜਿੰਨੇ ਵੀ ਸਮਾਜ ਸੇਵੀ ਨੇ ਜਾਂ ਕਲਾ ਦੇ ਖੇਤਰ ਨਾਲ ਜੁੜੇ ਹੋਏ, ਰਾਜਨੀਤੀ ਨਾਲ ਜੁੜੇ ਹੋਏ ਸਾਰੇ ਭੈਣ ਭਰਾਵਾਂ ਦਾ ਸਾਨੂੰ ਵੱਡਾ ਸਹਿਯੋਗ ਜਿਹੜਾ ਇਹਦੇ 'ਚ। ਸੋ ਇਹ ਜਿਹੜਾ ਸਾਰਾ ਕਾਰਜ ਹੈ, ਪ੍ਰਧਾਨ ਦਵਿੰਦਰ ਸਿੰਘ ਜੀ ਨੇ ਆਲ ਇੰਡੀਆ ਸਿੱਖ ਰਾਜਪੂਤ ਮਹਾਸਭਾ ਦੇ, ਤੇ ਸਾਰੀ ਟੀਮ, ਜਿਹਦੇ ਵਿੱਚ ਵੀਰ ਗੁਰਚੈਨ ਸਿੰਘ ਜੀ ਦਾ ਬਹੁਤ ਵੱਡਾ ਯੋਗਦਾਨ, ਬੜੀ ਮਿਹਨਤ ਹੈ ਉਸ ਨੌਜਵਾਨ ਦੀ, ਪਿੰਡ ਬਪਰੌਰ ਤੋਂ ਹੀ ਨੇ, ਵੀਰ ਗੁਰਦਿੱਤ ਸਿੰਘ ਜੀ ਨੇ, ਸੋ ਵੀਰ ਜਨਸੂਈ ਤੋਂ, ਸੈਦਪੁਰ ਤੋਂ, ਹਰ ਇੱਕ ਪਿੰਡ ਤੋਂ ਸਾਡੇ ਭੈਣ ਭਰਾ ਨੇ ਜਿਨ੍ਹਾਂ ਨੇ ਬਹੁਤ ਵੱਡਾ ਸਾਨੂੰ ਇਸ ਮੁਕਾਬਲੇ ਵਿੱਚ ਸਹਿਯੋਗ ਦਿੱਤਾ। ਤੇ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਹਾਂ ਵੀ ਵੱਧ ਚੜ੍ਹ ਕੇ ਇਸ ਵੀਡੀਓ ਨੂੰ ਸ਼ੇਅਰ ਕਰਿਓ, ਤਾਂ ਜੋ ਪਿੰਡਾਂ ਦੇ ਵਿੱਚ ਟੀਮਾਂ ਜਿਹੜੀਆਂ ਵਾਲੀਬਾਲ ਦੀਆਂ ਟੀਮਾਂ ਨੇ ਉਹਨੂੰ ਪਤਾ ਲੱਗ ਸਕੇ ਤੋ ਇਹਦੇ ਵਿੱਚ ਭਾਗ ਲੈ ਸਕਣ, ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਚੰਗੇ ਪੱਧਰ ਤੇ ਇਹ ਵਾਲੀਬਾਲ ਦੇ ਟੂਰਨਾਮੈਂਟ ਕਰਾਈਏ, ਤਾਂ ਜੋ ਸਾਡੇ ਨੌਜਵਾਨ ਖੇਡਾਂ ਨਾਲ ਜੁੜ ਕੇ ਨਸ਼ੇ ਤੋਂ ਜਿਹੜਾ ਉਹ ਬਚੇ ਰਹਿਣ।